ਮਿਜ਼ਾਈਲ ਦੇ ਟੁਕੜੇ ਮਿਲੇ ਨੇ। ਪਿੰਡ ਬੱਲੂਆਣਾ ਅਤੇ ਬੁਰਜ ਦੇ ਨੇੜੇ, ਬੱਲੂਆਣਾ ਤੇ ਪਿੰਡ ਬੁਰਜ ਦੇ ਨੇੜੇ ਮਿਜ਼ਾਈਲ ਦੇ ਟੁਕੜੇ ਮਿਲੇ ਨੇ। ਤਿੰਨ ਹਿੱਸਿਆਂ ਦੇ ਵਿੱਚ ਇਹ ਮਿਜ਼ਾਈਲ ਦੇ ਟੁਕੜੇ ਮਿਲੇ ਨੇ। ਖੇਤਾਂ ਦੇ ਵਿੱਚ ਸੋਲਰ ਪੈਨਲ ਦੇ ਵਿੱਚ ਇੱਕ ਟੁਕੜਾ ਵੱਜਦਾ ਏ ਤੇ ਇੱਕ ਟੁਕੜਾ ਜ਼ਮੀਨ ਦੇ ਅੰਦਰ ਵੜ ਗਿਆ ਹੈ। ਤਾਂ ਵੱਖ-ਵੱਖ ਥਾਵਾਂ ਤੋਂ ਅਜਿਹੀਆਂ ਖਬਰਾਂ ਆ ਰਹੀਆਂ ਨੇ, ਕਿਉਂਕਿ ਪਾਕਿਸਤਾਨ ਦੇ ਵੱਲੋਂ ਪੂਰੀ ਰਾਤ ਅਜਿਹੀਆਂ ਮਿਜ਼ਾਈਲਾਂ ਦਾਗੀਆਂ ਗਈਆਂ ਤੇ ਹੁਣ ਟੁਕੜੇ ਮਿਲ ਰਹੇ ਨੇ। ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਭਾਰਤ ਦੇ ਵੱਲੋਂ ਇਹਨਾਂ ਮਿਜ਼ਾਈਲਾਂ ਦੇ ਹਵਾ ਦੇ ਵਿੱਚ ਹੀ ਟੁਕੜੇ ਟੁਕੜੇ ਕਰ ਦਿੱਤੇ ਗਏ, ਨਹੀਂ ਤਾਂ ਇਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਤਬਾਹੀ ਮਚਾਈ ਦਿੱਤੀ ਜਾਣੀ ਸੀ। ਤੇ ਸੂਰਜ ਭਾਨ ਮੇਰੇ ਸਹਿਯੋਗੀ ਇਸ ਵੇਲੇ ਜੁੜੇ ਹੋਏ ਨੇ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ। ਸੂਰਜ, ਕੀ ਅਪਡੇਟ ਮਿਲ ਰਿਹਾ ਹੈ?
ਬਿਲਕੁਲ, ਬੱਲੂਆਣਾ ਤੇ ਬੁਰਜ ਪਿੰਡ ਦੇ ਵਿਚਾਲੇ ਖੇਤਾਂ ਦੇ ਵਿੱਚ ਇਹ ਮਿਜ਼ਾਈਲ ਨੁਮਾ ਚੀਜ਼ ਮਿਲੀ ਆ, ਕਾਫੀ ਵੱਡੀ ਆ ਔਰ ਇਸ ਦੇ ਤਿੰਨ ਹਿੱਸੇ ਹੋ ਗਏ ਨੇ ਔਰ ਪੂਰੀ ਦੀ ਪੂਰੀ ਇਸ ਦਾ ਜਿਹੜਾ ਇੱਕ ਪਾਰਟ ਹੈ ਉਹ ਪੂਰਾ ਜ਼ਮੀਨ ਦੇ ਵਿੱਚ ਧੱਸ ਗਿਆ।
ਜੀ
ਪਹਿਲਾਂ ਸੋਲਰ ਪੈਨਲ ਦੇ ਨਾਲ ਟਕਰਾਉਂਦਾ ਹੈ, ਤਿੰਨ ਹਿੱਸੇ ਹੋ ਜਾਂਦੇ ਨੇ, ਖੇਤ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਇਸ ਦੇ ਹਿੱਸੇ ਪਏ ਨੇ। ਪਰ ਮੌਕੇ ਤੇ ਆਰਮੀ ਪਹੁੰਚੀ ਹੈ, ਪੁਲਿਸ ਨੇ ਕੋਰਡਨ ਆਫ ਪੂਰਾ ਏਰੀਆ ਕੀਤਾ ਹੋਇਆ ਔਰ ਪਿੰਡ ਦੇ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਇਸ ਤੋਂ ਕਾਫੀ ਦੂਰ ਰਿਹਾ ਜਾਵੇ, ਕਿਉਂਕਿ ਕਈ ਚੀਜ਼ਾਂ ਇਸ ਤਰ੍ਹਾਂ ਦੇ ਹਥਿਆਰ ਨੇ ਜਿਹੜੇ ਚੱਲੇ ਨਹੀਂ ਪ੍ਰੋਪਰ ਤੌਰ ਤੇ, ਉਹਦੇ ਵਿੱਚ ਹਜੇ ਵੀ ਬਰੂਦ ਹੋ ਸਕਦਾ, ਹਜੇ ਵੀ ਵਿਸਫੋਟ ਹੋ ਸਕਦਾ।
ਜੀ
ਤਾਂ ਕਰਕੇ ਅਪੀਲ ਆਰਮੀ ਵੱਲੋਂ ਵੀ ਇਹੀ ਕੀਤੀ ਜਾ ਰਹੀ ਕਿ ਇਸ ਤਰ੍ਹਾਂ ਦੀ ਵਿਸਫੋਟਕ ਚੀਜ਼ਾਂ ਤੋਂ ਦੂਰ ਰਿਹਾ ਜਾਵੇ, ਬੇਫਾਲਤੂ ਇਸ ਦੀ ਵੀਡੀਓ ਵਿਦਆਊਟ ਵੈਰੀਫਾਈ ਨਾ ਪਾਈਆਂ ਜਾਣ। ਪਰ ਜੇ ਇਸ ਤਰ੍ਹਾਂ ਦੀ ਮਿਜ਼ਾਈਲ ਹੈ ਜਿਹੜੀ ਉਹ ਚੱਲ ਜਾਂਦੀ ਜਾਂ ਦੁਬਾਰੇ ਡਿਸਮੈਂਟਲ ਨਾ ਹੁੰਦੀ ਜਾਂ ਸਾਡੇ ਰਡਾਰ ਸਿਸਟਮ ਨੇ ਇਸ ਨੂੰ ਫੇਲ ਨਾ ਕੀਤਾ ਹੁੰਦਾ ਤਾਂ ਹਾਦਸਾ ਬਹੁਤ ਵੱਡਾ ਹੋ ਜਾਣਾ ਸੀ। ਸਿਰਫ ਇਹ ਤਸਵੀਰਾਂ ਨਹੀਂ, ਇਸ ਤੋਂ ਪਹਿਲਾਂ ਵੀ ਸੁਬਾਹ ਤੋਂ ਲੈ ਕੇ ਅਸੀਂ ਅਲੱਗ-ਅਲੱਗ ਜਗ੍ਹਾਵਾਂ ਦੀਆਂ ਤਸਵੀਰਾਂ ਦਿਖਾ ਰਹੇ ਕਿ Bathinda ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਪਰ ਪਾਕਿਸਤਾਨ ਵੱਲੋਂ ਟਾਰਗੇਟ ਕੀਤਾ ਗਿਆ, ਪਰ ਸਾਡੀ ਇੰਡੀਅਨ ਆਰਮੀ ਨੇ ਇਹ ਸਾਰੇ ਦੇ ਸਾਰੇ ਜਿਹੜੇ ਟਾਰਗੇਟ ਸੀ ਉਹਨੂੰ ਡਿਸਫਿਊਜ਼ ਕੀਤਾ ਗਿਆ।
ਜੀ
ਤਾਂ ਕਰਕੇ ਲੋਕ ਬੇਸ਼ੱਕ ਸਹਿਮ ਦੇ ਵਿੱਚ ਜ਼ਰੂਰ ਨੇ, ਪਰ ਜ਼ਿਲ੍ਹਾ ਪ੍ਰਸ਼ਾਸਨ ਇਹੀ ਬੇਨਤੀ ਕਰ ਰਿਹਾ ਕਿ ਕੋਈ ਵੀ ਕਾਨੂੰਨ ਆਪਦੇ ਹੱਥ ਦੇ ਵਿੱਚ ਨਹੀਂ ਲੈਣਾ। ਕੋਈ ਵੈਪਨ ਨੁਮਾ ਚੀਜ਼ ਮਿਲਦੀ ਹੈ, ਹਥਿਆਰ ਟਾਈਪ ਚੀਜ਼ ਮਿਲਦੀ ਹੈ, ਮੋਟਾਰ ਟਾਈਪ ਚੀਜ਼ ਮਿਲਦੀ ਹੈ, ਉਸ ਦੀ ਇਨਫੋਰਮੇਸ਼ਨ ਹੈ ਟੋਲ ਫ੍ਰੀ ਨੰਬਰ ਜਾਰੀ ਕੀਤੇ ਨੇ, ਉਹਨਾਂ ਦਿੱਤੀ ਜਾਵੇ, ਤਾਂ ਕਰਕੇ ਫਿਲਹਾਲ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ।
ਜੀ
ਇਸ ਕਰਕੇ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਜੇ Bathinda ਦੀ ਓਵਰਹਾਲ ਗੱਲ ਕੀਤੀ ਜਾਵੇ ਤਾਂ ਹੁਣ ਤੱਕ Bathinda ਦੇ ਵਿੱਚ ਪੀਸ ਬਣਿਆ ਹੋਇਆ, ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਈ ਜਿਸ ਦੇ ਵਿੱਚ ਕੋਈ ਜ਼ਖਮੀ ਹੋਇਆ ਹੋਵੇ।
ਜੀ ਠੀਕ ਹੈ ਸੂਰਜ, ਇੱਕ ਜਾਣਨਾ ਚਾਹਾਂਗੇ ਕਿਉਂਕਿ ਜਿਸ ਢੰਗ ਦੇ ਨਾਲ ਇਹ ਮਿਜ਼ਾਈਲ ਨਜ਼ਰ ਆ ਰਹੀ ਹੈ ਤੇ ਮਿਜ਼ਾਈਲ ਦੇ ਟੁਕੜੇ ਨਜ਼ਰ ਆ ਰਹੇ ਨੇ, ਇੱਕ ਤਾਂ ਸਪਸ਼ਟ ਹੈ ਕਿ ਭਾਰਤ ਦੇ ਵੱਲੋਂ ਜੋ ਭਾਰਤ ਦਾ ਡਿਫੈਂਸ ਸਿਸਟਮ ਹੈ ਉਸਨੇ ਹਵਾ ਦੇ ਵਿੱਚ ਹੀ ਇਸ ਦੇ ਟੁਕੜੇ ਕਰ ਦਿੱਤੇ, ਚੱਲਣ ਤੋਂ ਪਹਿਲਾਂ ਹੀ ਇਸ ਨੂੰ ਤਬਾਹ ਕਰ ਦਿੱਤਾ। ਜੋ ਬੱਲੂਆਣਾ ਪਿੰਡ ਦੇ ਵਿੱਚ ਟੁਕੜੇ ਮਿਲੇ ਨੇ ਤੇ ਪਿੰਡ ਜਿਹੜਾ ਬੁਰਜ ਹੈ, ਇਹਨਾਂ ਦੀ ਆਪਸੀ ਦੂਰੀ ਕਿੰਨੀ ਹੈ ਤੇ ਕੀ ਇਹ ਲੱਗ ਰਿਹਾ ਹੈ ਕਿ ਇੱਕ ਹੀ ਮਿਜ਼ਾਈਲ ਦੇ ਟੁਕੜੇ ਦੋ ਥਾਵਾਂ ਤੋਂ ਮਿਲੇ ਨੇ?
ਦੇਖੋ, ਜਿਸ ਤਰ੍ਹਾਂ ਜੇ ਇਸ ਨੂੰ ਜੋੜ ਕੇ ਦੇਖਣ ਦੀ ਕੋਸ਼ਿਸ਼ ਕੀਤੀ ਜਾਵੇ, ਗ੍ਰਾਫਿਕਲੀ ਫੋਟੋ ਦੇ ਜੋੜ ਕੇ ਕੋਸ਼ਿਸ਼ ਕੀਤੀ ਜਾਵੇ ਤਾਂ ਇੱਕੋ ਮਿਜ਼ਾਈਲ ਦੇ ਟੁਕੜੇ ਲੱਗਦੇ ਨੇ। ਤੁਸੀਂ ਦੂਰੀ ਦੀ ਗੱਲ ਕੀਤੀ ਹੈ, ਦੂਰੀ ਬਿਲਕੁਲ ਨਾਲ ਨਾਲ ਪਿੰਡ ਨੇ, ਨਾਲ ਨਾਲ ਦਾ ਏਰੀਆ ਹੈ ਔਰ ਕੁਝ ਹੀ ਅਲੱਗ-ਅਲੱਗ ਏਰੀਏ ਦੇ ਵਿੱਚ ਜਿਹੜਾ ਕਣਕ ਦਾ ਖੇਤ ਹੈ ਕੱਟਿਆ ਹੋਇਆ, ਉਸ ਦੇ ਵਿੱਚ ਅਲੱਗ-ਅਲੱਗ ਤਿੰਨ ਪੀਸ ਮਿਲੇ ਨੇ। ਹਾਲਾਂਕਿ ਆਰਮੀ ਜਿਸ ਤਰ੍ਹਾਂ ਬਾਰ-ਬਾਰ ਮੈਂ ਜ਼ਿਕਰ ਕਰ ਰਿਹਾ, ਆਰਮੀ ਬਾਰ-ਬਾਰ ਇਹ ਜ਼ਿਕਰ ਕਰ ਰਹੀ ਹੈ, ਜਿਸ ਜਗ੍ਹਾ ਤੇ ਇਸ ਤਰ੍ਹਾਂ ਦੀਆਂ ਵਿਸਫੋਟਕ ਚੀਜ਼ਾਂ ਨੇ ਉਸ ਦੀਆਂ ਵੀਡੀਓ ਸਪਰੈਡ ਨਾ ਕੀਤੀਆਂ ਜਾਣ, ਲੋਕਾਂ ਨੂੰ ਦੂਰ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਪਰ ਕਿਤੇ ਨਾ ਕਿਤੇ ਜਾ ਕੇ ਆਰਮੀ ਦੇ ਡਿਫੈਂਸ ਸਿਸਟਮ ਨੇ ਜਿਸ ਤਰ੍ਹਾਂ ਇਸ ਨੂੰ ਡਿਫਿਊਜ਼ ਕੀਤਾ, ਜਿਸ ਤਰ੍ਹਾਂ ਇਸ ਨੂੰ ਪਹਿਲਾਂ ਹੀ ਹਵਾ ਦੇ ਵਿੱਚ ਮਾਰ ਗਿਰਾਇਆ, ਤਾਂ ਕਰਕੇ ਨੁਕਸਾਨ ਹੈ ਜਿਹੜਾ ਉਹ ਉਸ ਤਰ੍ਹਾਂ ਦਾ ਨਹੀਂ ਹੋਇਆ।
ਜੀ
ਹਾਲਾਂਕਿ ਧਰਤੀ ਦੇ ਵਿੱਚ ਬੁਰੀ ਤਰ੍ਹਾਂ ਇਹ ਪੂਰੇ ਦਾ ਪੂਰਾ ਹਥਿਆਰ ਆ ਜਿਹੜਾ ਗੱਡਿਆ ਗਿਆ ਹੈ। ਜੇ ਗੱਲ ਕੀਤੀ ਜਾਵੇ Bathinda ਦੇ ਹੋਰ ਵੀ ਅਲੱਗ-ਅਲੱਗ ਜਗ੍ਹਾਵਾਂ ਦੇ ਉੱਪਰ ਨਾਲ ਲੱਗਦੇ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਹਥਿਆਰ ਗਿਰੇ ਨੇ ਜੀ।
ਸੂਰਜ, ਜਿਹੜਾ ਇਹ ਪਿੰਡ ਹੈ ਬੱਲੂਆਣਾ ਤੇ ਬੁਰਜ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਇਹ ਮਿਜ਼ਾਈਲਸ ਦੇ ਟੁਕੜੇ ਡਿੱਗੇ ਨੇ, ਇਹ ਵਸੋਂ ਵਾਲਾ ਏਰੀਆ ਕਿੰਨੀ ਦੂਰ ਹੈ ਇੱਥੋਂ, ਕਿਉਂਕਿ ਇਹ ਖੇਤਾਂ ਦੇ ਵਿੱਚ ਨਜ਼ਰ ਆ ਰਹੀ ਹੈ ਮਿਜ਼ਾਈਲ?
ਦੇਖੋ, ਜੇ ਵਸੋਂ ਵਾਲੇ ਏਰੀਆ ਦੀ ਗੱਲ ਕੀਤੀ ਜਾਵੇ, ਕਿਲੋ ਅੱਧਾ ਕਿਲੋਮੀਟਰ ਦਾ ਫਰਕ ਹੈ, ਇੱਕ ਪਾਸੇ ਅੱਧਾ ਕਿਲੋਮੀਟਰ, ਇੱਕ ਪਾਸੇ ਕਿਲੋਮੀਟਰ ਕਹਿ ਸਕਦੇ ਆ। ਤਾਂ ਕਰਕੇ ਜਦੋਂ ਇਸ ਤਰ੍ਹਾਂ ਦੇ ਹਥਿਆਰ ਦੀ ਸ਼ਮਤਾ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਕਰਕੇ ਕਿਲੋ ਅੱਧਾ ਕਿਲੋਮੀਟਰ ਦਾ ਜਿਹੜਾ ਸਫ਼ਰ ਹੈ ਉਹ ਬੜਾ ਛੋਟਾ ਹੁੰਦਾ ਹੈਗਾ।
ਜੀ
ਤਾਂ ਕਰਕੇ ਰਾਹਤ ਦੀ ਖਬਰ ਇਹੀ ਹੈ ਕਿ ਲੋਕਾਂ ਨੇ ਰਾਹਤ ਦਾ ਸਾਂਸ ਲਿਆ, ਜਦੋਂ ਕਿ ਡਿਫਿਊਜ਼ ਇਸ ਨੂੰ ਕਰ ਦਿੱਤਾ ਗਿਆ ਸਾਡੀ ਇੰਡੀਅਨ ਆਰਮੀ ਵੱਲੋਂ, ਏਅਰ ਫੋਰਸ ਵੱਲੋਂ। ਤਾਂ ਕਰਕੇ ਨੁਕਸਾਨ ਹੈ ਜਿਹੜਾ ਫਿਲਹਾਲ ਨਹੀਂ ਹੋਇਆ, ਸਿਰਫ ਸੋਲਰ ਦੇ ਜਿਹੜੇ ਪੈਨਲਾਂ ਦੇ ਵਿੱਚ ਵੱਜ ਕੇ ਇਹ ਕਿਤੇ ਨਾ ਕਿਤੇ ਜਾ ਕੇ ਇੱਥੇ ਅਲੱਗ-ਅਲੱਗ ਤਿੰਨ ਟੁਕੜੇ ਹੋਏ ਨਜ਼ਰ ਆ ਰਹੇ ਨੇ ਜੀ।
ਜੀ ਬਿਲਕੁਲ। ਜਦੋਂ ਜਿਹੜੇ ਪਿੰਡਾਂ ਦੇ ਲੋਕ, ਆਮ ਸ਼ਹਿਰੀ ਨਾਗਰਿਕ ਦੇਸ਼ ਦੇ ਸੌਂ ਰਹੇ ਸੀ ਤਾਂ ਭਾਰਤੀ ਫੌਜ ਉਹਨਾਂ ਦੀ ਰਖਵਾਲੀ ਕਰ ਰਹੀ ਸੀ ਸੂਰਜ, ਪਰ ਇਹ ਬਚਾਅ ਵੀ ਹੋਇਆ ਤੇ ਰਾਹਤ ਵਾਲੀ ਗੱਲ ਇਹ ਹੈ ਕਿ ਭਾਰਤ ਸਕਸ਼ਮ ਹੈ ਜਾਂ ਭਾਰਤ ਸਮਰੱਥ ਹੈ ਜਿਹੜੇ ਅਜਿਹੇ ਪਾਕਿਸਤਾਨ ਦੇ ਵੱਲੋਂ ਹਮਲੇ ਕੀਤੇ ਜਾ ਰਹੇ ਨੇ, ਨਹੀਂ ਤਾਂ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ। ਪਰ ਜੇਕਰ ਇਹਨਾਂ ਮਿਜ਼ਾਈਲਾਂ ਨੂੰ ਦੇਖਿਆ ਜਾਵੇ ਤਾਂ ਜਿਵੇਂ ਹੁਣ ਤੱਕ ਦੀ ਜਾਣਕਾਰੀ ਮਿਲ ਰਹੀ ਹੈ ਕਿ ਮੇਡ ਇਨ ਚਾਈਨੀਜ਼ ਮਿਜ਼ਾਈਲਸ ਨੇ ਜ਼ਿਆਦਾਤਰ, ਜਾਂ ਇਹ ਏਅਰਕ੍ਰਾਫਟ ਦੇ ਵੱਲੋਂ ਜਦੋਂ ਦਾਗੀਆਂ ਜਾਂਦੀਆਂ ਨੇ ਉਹ ਮਿਜ਼ਾਈਲਸ ਨੇ, ਤੇ ਉਹਨਾਂ ਨੂੰ ਭਾਰਤ ਦਾ ਜੋ S-400 ਹੈ, ਸੁਦਰਸ਼ਨ ਚੱਕਰ ਹੈ, ਉਹਦੇ ਨਾਲ ਡਿਫਿਊਜ਼ ਕੀਤਾ ਗਿਆ ਹੈ, ਹਵਾ ਦੇ ਵਿੱਚ ਹੀ ਨਿਊਟਰਲਾਈਜ਼ ਕਰ ਦਿੱਤਾ ਗਿਆ ਹੈ। ਪਰ ਜੇਕਰ ਇਹ ਚੱਲ ਜਾਂਦੀਆਂ ਤਾਂ ਇਹਨਾਂ ਦਾ ਵੱਡਾ ਨੁਕਸਾਨ ਹੋ ਸਕਦਾ ਸੀ ਤੇ ਹੁਣ ਇਹ ਵੱਖ-ਵੱਖ ਪਿੰਡਾਂ ਤੋਂ ਟੁਕੜੇ ਮਿਲ ਰਹੇ ਨੇ। ਸੂਰਜ, ਬਹੁਤ ਸਾਰੇ CCTV ਕੈਮਰੇ ਹੁੰਦੇ ਨੇ, ਬਹੁਤ ਸਾਰੀਆਂ ਫੁਟੇਜਸ ਆਉਂਦੀਆਂ ਨੇ, ਪਰ ਹਾਲੇ ਚਲੋ ਸੁਰੱਖਿਆ ਦਾ ਮਾਮਲਾ ਹੈ, ਅਸੀਂ ਨਸ਼ਰ ਵੀ ਨਹੀਂ ਕਰ ਸਕਦੇ। ਤਾਂ ਕੀ ਕੁਝ ਟਾਈਮਿੰਗ ਪਤਾ ਲੱਗ ਰਹੀ ਹੈ ਕਿ ਕਿੰਨੇ ਕੁ ਵਜੇ ਇਹ ਸਾਰਾ ਕੁਝ ਅਟੈਕ ਜਿਹੜਾ ਇਹ ਹੋਇਆ ਹੋਵੇਗਾ ਜਾਂ ਹੋਇਆ ਇਹ Bathinda ਦੇ ਵਿੱਚ ਜੋ ਹੋਇਆ?
ਦੇਖੋ ਗੌਰਵ, ਸਿਰਫ ਅਸੀਂ ਮਾਫ ਕਰਨਾ ਅਨੁਮਾਨ ਲਾ ਸਕਦੇ ਹਾਂ, ਅਸੀਂ ਅਨੁਮਾਨ ਇਸ ਕਰਕੇ ਲਾ ਸਕਦੇ, ਐਗਜ਼ੈਕਟ ਟਾਈਮ ਹਜੇ ਕੋਈ ਪੁਸ਼ਟੀ ਨਹੀਂ ਕਰ ਸਕਦੇ। ਕਰੀਬ 10:30 ਵਜੇ, 10 ਵਜੇ ਤੋਂ ਇਹ ਸਟਾਰਟ ਹੁੰਦਾ ਹੈ, ਜਦੋਂ ਕਿ ਅਸਮਾਨ ਦੇ ਵਿੱਚ ਅੱਗ ਵਰਗੇ ਗੋਲੇ ਨੇ ਜਿਹੜੇ ਨਿਕਲਦੇ ਹੋਏ ਨਜ਼ਰ ਆਏ ਨੇ।
ਜੀ
ਉਸ ਤੋਂ ਬਾਅਦ ਇੱਕ ਤੋਂ ਇੱਕ ਬਾਅਦ ਧਮਾਕੇ ਦੀਆਂ ਆਵਾਜ਼ਾਂ ਆਉਂਦੀਆਂ ਨੇ, ਉਸ ਦੀਆਂ ਵੀਡੀਓ ਵੀ ਜਿਹੜੀਆਂ ਕੱਲ੍ਹ ਤੋਂ ਅਸੀਂ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਪਰ ਟਾਈਮਿੰਗ ਤੁਸੀਂ CCTV ਤੇ ਜ਼ਿਕਰ ਕੀਤਾ, ਇੱਕ ਹਲਕਾ ਜਿਹਾ ਵੀਡੀਓ ਜ਼ਰੂਰ ਨਜ਼ਰ ਆ ਰਿਹਾ ਜਿਸ ਦੇ ਵਿੱਚ ਗੋਲਾਨੁਮਾ ਚੀਜ਼ ਹੈ ਜਿਹੜੀ ਫਟਦੀ ਹੋਈ ਨਜ਼ਰ ਆ ਰਹੀ ਹੈ, ਪਰ ਸੁਰੱਖਿਆ ਐਂਗਲਾਂ ਦੇ ਕਰਕੇ ਕੋਈ ਵੀ ਇਸ ਤਰ੍ਹਾਂ ਦੀ CCTV ਹੈ ਜਾਂ ਜਿਹੜੇ ਲੋਕ ਨੇ ਉਹ ਵੀ ਕਿਤੇ ਨਾ ਕਿਤੇ ਆਰਮੀ ਦੇ ਨਾਲ ਸਪੋਰਟ ਕਰਦੇ ਨਜ਼ਰ ਆ ਰਹੇ ਨੇ। ਉਹ ਵੀ ਕਹਿੰਦੇ ਕਿ ਇਸ ਤਰ੍ਹਾਂ ਦੀ ਜਿਹੜੀ ਸੈਂਸਿਟਿਵ ਜਿਹੜੀ ਵੀਡੀਓ ਆ ਬੇਸ਼ੱਕ ਉਹ ਪੁਲਿਸ ਨੂੰ ਦੇ ਦਈਏ, ਆਰਮੀ ਨੂੰ ਦੇ ਦਈਏ, ਪਰ ਇਹ ਵੀਡੀਓ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਤੇ ਸਪਰੈਡ ਨਹੀਂ ਹੋਣੀਆਂ ਚਾਹੀਦੀਆਂ। ਤਾਂ ਕਰਕੇ ਲੋਕ ਬੜੇ ਜਾਗਰੂਕ ਨੇ ਔਰ ਕਿਤੇ ਨਾ ਕਿਤੇ ਜਾ ਕੇ ਸਾਡਾ ਫਰਜ਼ ਵੀ ਬਣਦਾ, ਚਾਹੇ ਉਹ ਮੀਡੀਆ ਪਲੇਟਫਾਰਮ ਹੋਣ ਚਾਹੇ ਸੋਸ਼ਲ ਮੀਡੀਆ ਹੈਂਡਲ ਹੋਣ, ਕਿ ਸਾਨੂੰ ਵੀ ਆਰਮੀ ਤੋਂ ਕਿਤੇ ਬਾਹਰ ਨਹੀਂ ਹੋਣਾ ਚਾਹੀਦਾ।
ਜੀ
ਇਸ ਤਰ੍ਹਾਂ ਦੀਆਂ ਸੈਂਸੇਸ਼ਨਲ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਘੱਟ ਤੋਂ ਘੱਟ ਸੋਸ਼ਲ ਮੀਡੀਆ ਤੇ ਸਪਰੈਡ ਕਰਨਾ ਚਾਹੀਦਾ। ਤਾਂ ਕਰਕੇ ਲੋਕ ਆਪਣੀ ਜ਼ਿੰਮੇਵਾਰੀ ਸਮਝ ਰਹੇ ਨੇ, ਪਰ ਕਿਤੇ ਨਾ ਕਿਤੇ ਪਾਕਿਸਤਾਨ ਹੈ ਜਿਹੜੀ ਆਪਣੀ ਨਾਪਾਕ ਹਰਕਤਾਂ ਨੂੰ ਬਾਰ-ਬਾਰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਿਹਾ ਔਰ ਜਿਸ ਦਾ ਮੂੰਹ ਤੋੜ ਜਵਾਬ ਹੈ ਜਿਹੜਾ ਭਾਰਤ ਨੇ ਦਿੱਤਾ ਹੈਗਾ।
ਜੀ ਬਿਲਕੁਲ, ਭਾਰਤ ਜਵਾਬ ਦੇ ਰਿਹਾ ਹੈ, ਅੱਗੇ ਵੀ ਦੇਵੇਗਾ। ਸੂਰਜ, ਜੇਕਰ ਗੱਲ ਕੀਤੀ ਜਾਵੇ ਤਾਂ ਜਿਸ